ਹੈਲੋ ਐਵਰੀਵਨ, ਅੱਜ ਅਸੀਂ ਜਾ ਰਹੇ ਹਾਂ ਫੈਕਟਰੀ ਆਊਟਲੈਟ। ਫੈਕਟਰੀ ਜਾ ਕੇ ਨਾ ਐਕਸਪਲੋਰ ਕਰਨਾ ਹੈ ਕਿ ਅਸੀਂ ਰੈਡੀਮੇਡ ਸਟਾਕ ਵੀ ਰੱਖੀਏ ਆਪਣਾ ਬਣਾ ਕੇ, ਖੁਦ ਦਾ ਡਿਜ਼ਾਈਨ। ਤੇ ਉੱਥੇ ਹੁਣ ਜਾ ਰਹੇ ਹਾਂ ਅਸੀਂ। ਪਹਿਲਾਂ ਮੈਂ ਆਪਣੀ ਫਰੈਂਡ ਨੂੰ ਲਵਾਂਗੀ, ਫਿਰ ਉੱਥੇ ਜਾ ਕੇ। ਆਸ਼ੂ ਵੀ ਜਾ ਰਿਹਾ ਸਾਡੇ ਨਾਲ, ਪਾਪਾ ਵੀ ਜਾ ਰਹੇ ਆ। ਲੋ ਜੀ, ਮੇਰੀ ਫਰੈਂਡ ਆ ਗਈ ਹੁਣ। ਅਸੀਂ ਹੁਣ ਜਾ ਰਹੇ ਹਾਂ ਫੈਕਟਰੀ।
Factory visit.
ਦੇਖਦੇ ਹਾਂ ਉੱਥੇ ਕਿੱਦਾਂ ਡੀਲ ਹੁੰਦੀ ਹੈ ਸਾਡੀ, ਹੁੰਦੀ ਹੈ ਕਿ ਨਹੀਂ ਹੁੰਦੀ।
ਨਹੀਂ ਬੇਟਾ, ਉਹ ਵੀਡੀਓ ਬਣਾ ਰਹੇ।
ਐਕਸਪਲੋਰਿੰਗ ਚੱਲ ਰਹੀ ਹੈ ਹਲੇ।
ਹਾਂ।
ਅਸੀਂ ਫੈਕਟਰੀ ਖੋਲਣ ਲੱਗੇ ਹਾਂ ਆਪਣੀ।
ਫੈਕਟਰੀ, ਹਾਂ। ਥੋੜਾ ਜਿਹਾ ਪਹੁੰਚਣ ਵਾਲੇ ਆ। ਇਹ ਮੋਹਾਲੀ ਹੈ, ਹਾਂ।
ਇਹ ਨੌ ਫੇਜ਼ ਇੰਡਸਟਰੀਅਲ ਏਰੀਆ।
ਸਵਰਾਜ ਇੰਜਨਸ।
ਸੱਤ ਫੇਜ਼ ਵਾਲਾ।
ਸਵਰਾਜ ਇੰਜਨਸ, ਜ਼ਿਆਦਾਤਰ ਇਹ ਵਾਲੀ ਫੈਕਟਰੀਆਂ ਨੇ ਉੱਧਰ ਵਾਲਾ ਐਪੈਕਸ ਸੋਲੂਸ਼ਨ, ਕਾਫੀ ਫੈਕਟਰੀਆਂ ਨੇ ਇੱਧਰ। ਇੱਧਰ ਤਾਂ ਮੈਂ ਪਹਿਲੀ ਵਾਰੀ ਆਇਆ ਨਾ।
ਨਹੀਂ, ਇੱਕ ਵਾਰੀ ਆਏ ਸੀ ਨਾ, ਕੀ ਲੱਭ ਰਹੇ ਸੀ ਅਸੀਂ, ਫਰਨੀਚਰ ਵਗੈਰਾ ਕੁਝ।
ਹਾਂ, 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 ਹਾਂ।
ਉੱਪਰ ਹੈ, ਆਹ ਦੇਖੋ।
ਹਾਂ।
ਮੈਨੂਫੈਕਚਰਰ, ਫੈਬਰਿਕੇਟਰ।
ਹਾਂ, ਕਿੰਨਾ ਬੁਰਾ ਹਾਲ ਹੈ ਫੈਕਟਰੀ ਦਾ। ਕੋਈ ਵੀ ਕੰਮ ਕਰਨਾ ਸੌਖਾ ਨਹੀਂ ਹੈ, ਕਿੰਨੀ ਮਿਹਨਤ ਲੱਗਦੀ ਹੈ ਨਾ। ਦੇਖੋ, ਇੱਥੇ ਅਸੀਂ ਡਿਸਕਸ਼ਨਸ ਕਰ ਰਹੇ ਹਾਂ ਕਿ ਮੀਟਿੰਗ ਖਤਮ ਹੋ ਗਈ ਬਸ ਸਾਡੀ, ਜਾ ਰਹੇ ਹਾਂ ਅਸੀਂ ਹੁਣ। ਤੇ ਹੁਣ ਅਸੀਂ ਜਾ ਰਹੇ ਹਾਂ 11 ਫੇਜ਼ ਦੀ ਮਾਰਕੀਟ, ਕੁਝ ਸਮਾਨ ਲੈਣਾ ਸੀ।
ਨਹੀਂ, ਉਹ ਕਲਰ ਹੀ ਨਹੀਂ ਮਿਲਣਾ। ਇਹ ਕਿੰਨੀ ਦੁਪੱਟੇ ਵਾਸਤੇ ਹੋ ਗਈ?
ਦੁਪੱਟੇ ਤੇ ਸਲਵਾਰ ਦੇ ਪੌਂਚੇ।
ਦੁਪੱਟਾ ਕਿੰਨਾ ਹੈ ਆਪਣਾ?
2.5 ਮੀਟਰ, 7.5 ਮੀਟਰ ਲੱਗੇਗੀ ਦੁਪੱਟੇ ਤੇ।
ਹਾਂ, ਵੈਸੇ 7.5, ਪਰ 8, ਸੇਫਟੀ 8। ਕਈ ਵਾਰ ਕੋਈ ਲਗਾਉਣ ਚ, ਕੋਈ ਜੁੜਨ ਚ, ਹੈ ਨਾ, ਕੁਝ ਵੀ ਹੋ ਸਕਦਾ ਹੈ। 8 ਹੋਏਗੀ ਤੇ ਪੌਂਚਿਆਂ ਤੇ ਕਿੰਨੀ
ਬਹੁਤ ਹੈ।
ਪੌਂਚੇ ਜ਼ਿਆਦਾ ਵੱਡੇ ਤਾਂ ਨਹੀਂ?
ਹੁਣ ਅਸੀਂ ਘਰ ਪਹੁੰਚ ਗਏ ਔਰ ਚਾਹ ਪੀਤੀ, ਚਾਹ ਪੀਣ ਵਾਲੀ ਪੀ ਪੂ ਕੇ ਫ੍ਰੀ ਹੋ ਕੇ ਬੈਠ ਗਏ ਹਾਂ। ਲਓ ਜੀ, ਹੁਣ ਅਸੀਂ ਆਪਣੀ ਫਰੈਂਡ ਨੂੰ ਡ੍ਰੌਪ ਕਰਕੇ ਸੀਪੀ ਆ ਗਏ ਹਾਂ। CP, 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 CP mall.
ਸੀਬੀ 'ਚ ਇੱਕ ਬੁੱਕ ਫੇਅਰ ਲੱਗਿਆ ਹੋਇਆ ਸੀਗਾ। ਦੇਖੋ ਕਿੰਨਾ ਰਸ਼ ਆ ਬੁੱਕ ਫੇਅਰ ਕਰਕੇ ਨਾ ਅੱਜ। ਇੱਕ ਸੈਟਰਡੇ ਵੀ ਸੀਗਾ। ਇਹ ਲਾਈਵ ਮਿਊਜ਼ਿਕ ਦਾ ਮਿਊਜ਼ਿਕ ਲਾਈਵ ਦਾ ਹੈ।
Please come near the experience center V40 and V40 Pro.
कौन सी गेम है?
बहुत ही सिंपल गेम होने वाली है, लेकिन जीतने वाले को मिलेंगे special vouchers from Vivo.
गेम मिलेगी?
So don't miss out to win.
Coin होना चाहिए।
बहुत इजी एंड मजेदार गेम होने वाला है।
Coin होना चाहिए।
Whoever has coins, जिनके पास भी सिक्के हैं, coins हैं,
coins।
ਹੁਣ ਅਸੀਂ ਟਿਮ ਹਾਰਟਨ ਆ ਗਏ ਹਾਂ ਤੇ ਸਾਡੇ ਕੋਲ ਇੱਕ ਵਾਊਚਰ ਪਿਆ ਸੀਗਾ ਬਾਏ 1 ਗੈਟ 1 ਦਾ। ਤੇ ਇਹ ਦੇਖੋ ਡਰਿੰਕ ਲੈ ਕੇ ਆਏ ਨੇ, ਕੂਲਰ ਡਰਿੰਕ। ਬੈਠ ਕੇ ਅਸੀਂ ਪੀਤੇ, ਫਿਰ ਉਸ ਤੋਂ ਬਾਅਦ ਘਰ ਜਾਵਾਂਗੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਘਰ ਤੇ ਮਾਲਿਸ਼ ਕਰ ਰਹੀ ਹਾਂ ਮੈਂ ਆਪਣੇ ਹਸਬੰਡ ਦੇ। ਦੇਖੋ ਬਾਈ, ਤੇਲ ਮਾਲਿਸ਼।
ਤੇਲ ਮਾਲਿਸ਼।
ਕਿੱਦਾਂ ਲੱਗਿਆ ਅੱਜ ਬਾਹਰ ਘੁੰਮੇ?
ਬਹੁਤ ਵਧੀਆ, ਬਹੁਤ ਮਜ਼ਾ ਆਇਆ।
ਪਹਿਲਾਂ ਤਾਂ ਮਨਾ ਕਰ ਰਹੇ ਸੀਗੇ,
ਘੁੰਮ ਕੇ ਫਿਰ
ਨਹੀਂ ਜਾਣਾ ਮੈਂ। ਜਦੋਂ ਮੈਂ ਰੁੱਸ ਗਈ ਫਿਰ ਭੱਜੇ ਗਏ।
ਫਿਰ ਜ਼ਬਰਦਸਤੀ ਜਾਣਾ ਪਿਆ ਵੀਕਐਂਡ ਤੇ, ਜ਼ਬਰਦਸਤੀ ਦਾ ਇੰਜੋਏ ਕੀਤਾ। ਨਹੀਂ ਪਰ ਠੀਕ ਆ, ਵਧੀਆ ਇੰਜੋਏ ਕੀਤਾ, ਬੱਚਿਆਂ ਨੇ ਇੰਜੋਏ ਕੀਤਾ, ਵਧੀਆ। ਮੇਨ ਚੀਜ਼ ਤਾਂ ਉਹ ਹੈ, ਬੱਚਿਆਂ ਨੂੰ ਇੰਜੋਏ ਕਰਨਾ ਚਾਹੀਦਾ।
ਚਲੋ ਕਰੋ ਜਲਦੀ ਜਲਦੀ ਸਬਸਕ੍ਰਾਈਬ।
ਕੀ ਸਬਸਕ੍ਰਾਈਬ ਕਰ ਲਓ ਵੀ, ਮੈਨੂੰ ਉੱਪਰੋਂ ਕਿਹਾ ਜਾ ਰਿਹਾ ਕਿ ਜਲਦੀ ਬੋਲੋ, ਸਬਸਕ੍ਰਾਈਬ ਕਰ ਲਓ, ਤੇ ਤਾਂ ਹੀ ਤੇਲ ਵਧੀਆ ਲੱਗ ਗਿਆ। ਚਲੋ।
ਓਕੇ ਜੀ, ਬਾਏ ਬਾਏ, ਮਿਲਦੇ ਹਾਂ ਨੈਕਸਟ ਵਲੌਗ 'ਚ। ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਪਲੀਜ਼। ਮੂੰਹ ਦੇਖੋ।